ਜੁਗਨੀ ਪੁੱਤ, ਧਿਆਨ ਰੱਖੀ ਬੱਚਿਆਂ ਦਾ, ਠੀਕ ਆ? ਤੇ ਬਈ ਅੱਜ ਬੜਾ ਇਹਨੇ ਸਵੇਰੇ ਸਵੇਰੇ ਡਰਾਇਆ ਮੈਨੂੰ, ਤੇ ਕਿਉਂਕਿ ਆਪਾਂ ਨਾ ਉਧਰੋਂ ਨਹਿਰ 'ਚ ਬੱਚੇ ਡੁੱਬ ਕੇ ਮਰ ਗਏ, ਤੁਹਾਨੂੰ ਪਤਾ ਹੀ ਹੈ ਇਹਦੇ ਤੇ ਕੱਢ ਲਿਆਂਦੇ ਸੀ ਆਪਾਂ, ਦੋ ਬੱਚੇ ਬਚਾ ਲਏ ਸੀਗੇ। ਤੇ ਸਵੇਰੇ ਜਦੋਂ ਮੈਂ ਆ ਕੇ ਰੇਹੜੀ ਠੱਲਦਾ ਤੇ ਪਹਿਲਾਂ ਮੈਂ ਇਹਦੇ ਬੱਚੇ ਦੇਖਦਾ, ਤੇ ਜਦੋਂ ਇਹਨੂੰ ਮੈਂ ਸਵੇਰੇ ਪੁੱਛਿਆ, ਖੁੱਡ ਜਿਹੀ ਚੋਂ ਨਿਕਲੀ ਇਹ, ਤੇ ਬੱਚੇ ਆਮ ਤੌਰ ਤੇ ਇੱਥੇ ਹੁੰਦੇ ਆ, ਮਿੱਟੀ ਪੱਟ ਰੱਖੀ ਹੈ। ਤਾਂ ਮੈਂ ਕਿਹਾ, ਜੁਗਨੀ ਬੱਚੇ ਕਿੱਥੇ ਆ ਪੁੱਤ? ਤੇ ਇਹ ਇੱਥੋਂ ਬਈ ਮਿੱਟੀ ਸੁੰਘਣ ਲੱਗ ਗਈ। ਤਾਂ ਮੇਰੇ ਤਾਂ ਨਾ ਲੱਤਾਂ ਬਾਹਾਂ ਕੰਮ ਛੱਡ ਗਈਆਂ ਬਾਬਾ ਜੀ। ਫਿਰ ਮੈਂ ਨਾ, ਮੈਨੂੰ ਹੀ ਪਤਾ ਸੀ ਮੇਰੇ ਨਾਲ ਕੀ ਬੀਤੀ। ਮੈਂ ਦਵਾ ਦਵਾ ਹੱਥਾਂ ਨਾਲ ਹੀ ਲੱਗ ਗਿਆ ਮੈਂ ਮਿੱਟੀ ਪੱਟਣ ਇੱਥੋਂ। ਮੈਂ ਬੱਚੇ ਥੱਲੇ ਆ ਗਿਆ, ਕਿਉਂਕਿ ਉੱਤੋਂ ਢਿੰਮ ਜਿਹੀ ਡਿੱਗ ਪਈ ਸੀ ਆਹ ਮਿੱਟੀ ਦੀ, ਮੀਂਹ ਦਾ ਕਰਕੇ, ਮੀਂਹ ਦਾ ਪਾਣੀ ਪੈਂਦਾ ਸੀ ਇੱਧਰ। ਤੇ ਮੈਨੂੰ ਫਿਰ ਜਦੋਂ ਇਹਨੇ ਇੱਕ ਬੱਚਾ ਚੁੱਕਿਆ ਨਾ, ਉਹ ਖੁੱਡ ਜਿਹੀ ਬਣਾ ਰੱਖੀ ਇਹਨੇ ਤਾਂ ਹਾਂ, ਤੇ ਉਹ ਅਸੀਂ ਬਣਾ ਕੇ ਦਿੱਤੀ ਸੀ ਇਹਨੂੰ, ਉੱਤੇ ਮਿੱਟੀ ਪਾ ਕੇ ਗੱਟੇ ਰੱਖ ਕੇ, ਤੇ ਬੱਚੇ ਉਹਦੇ ਚੁੱਕ ਕੇ ਤੇ ਬਈ ਫੇਰ ਮੈਨੂੰ ਪਤਾ ਲੱਗਿਆ ਤੇ ਮੇਰੇ ਸਾਹਾਂ 'ਚ ਸਾਹ ਪਏ। ਤੇ ਬਈ ਆਪਾਂ ਬਹੁਤ ਮੈਨੂੰ ਮੋਹ ਆਉਂਦਾ ਬੱਚਿਆਂ ਦਾ, ਛੋਟਿਆਂ ਦਾ, ਪਿਆਰਿਆਂ ਦਾ। ਤੇ ਤੁਸੀਂ ਵੀ ਸਾਰੇ ਬਈ ਬੇਜ਼ੁਬਾਨਾਂ ਦੀ ਹੈਲਪ ਕਰਿਆ ਕਰੋ, ਇਹਨਾਂ ਦੀ ਮਦਦ ਕਰਿਆ ਕਰੋ। ਆਪਾਂ ਬਈ ਜੀ ਜਗ੍ਹਾ ਲੈਣੀ ਇਹਨਾਂ ਵਾਸਤੇ, ਬੇਜ਼ੁਬਾਨਾਂ ਵਾਸਤੇ, ਕਿ ਕੋਈ ਵੀ ਜਾਨਵਰ ਬੇਜ਼ੁਬਾਨ ਭੁੱਖਾ ਨਾ ਮਰੇ, ਕੋਈ ਇਲਾਜ ਤੋਂ ਬਿਨਾਂ ਨਾ ਮਰੇ। ਤੇ ਸਾਰੇ ਭੈਣ ਭਰਾਵਾਂ ਨੂੰ ਮੇਰੀ ਅਪੀਲ ਆ ਵੀ ਸਪੋਰਟ ਕਰਿਆ ਕਰੋ, ਮਦਦ ਕਰਿਆ ਕਰੋ, ਆਪਦਾ ਯੋਗਦਾਨ ਵੀ ਜ਼ਰੂਰ ਪਾਇਆ ਕਰੋ ਜੀ ਤਿਲ ਫੁੱਲ। ਤੇ ਆਪਾਂ ਜਲਦ ਤੋਂ ਜਲਦ ਜਗ੍ਹਾ ਲਈਏ ਬਈ ਇਹਨਾਂ ਵਾਸਤੇ, ਤੇ ਜਲਦੀ ਇਹਨਾਂ ਵਾਸਤੇ ਸ਼ੈਲਟਰ ਬਣਾਈਏ, ਆਪਦੇ ਕੋਲੇ ਰੱਖੀਏ, ਆਪਦੇ ਹੱਥੀਂ ਦੇਖਭਾਲ ਕਰੀਏ। ਤਾਂ ਬਈ ਇੱਕ ਗੱਲ ਹੋਰ ਮੈਂ ਕਹਿਣਾ ਵੀ ਜਿਹੜਾ ਇਹਨਾਂ ਨੂੰ ਖਵਾਇਆ ਨਾ, ਉਹ ਤੁਹਾਡਾ ਕਿਤੇ ਨਹੀਂ ਜਾਂਦਾ ਜੀ। ਉਹ ਪ੍ਰਮਾਤਮਾ ਵਾਹਿਗੁਰੂ ਤੁਹਾਨੂੰ ਕਿਸੇ ਨਾ ਕਿਤੇ ਦੁੱਗਣਾ, ਕਈ ਗੁਣਾ, ਚੌਗੁਣਾ ਜ਼ਿਆਦਾ ਕਰਕੇ ਮੋੜਦਾ। ਤੇ ਸਾਰੇ ਬਈ ਆਪਾਂ ਲਵਾਉਣ ਲੱਗੇ ਆ ਜੁਗਨੀ ਦੇ ਟੀਕੇ, ਤੇ ਇਹਦੇ ਬੱਚੇ ਛੋਟੇ ਆ ਨਾ ਹਜੇ, ਇੱਕ ਤਾਂ ਦਿੱਕਤ, ਤੇ ਬਾਕੀ ਇਹਦੀ ਨਸਬੰਦੀ ਵੀ ਆਪਾਂ ਕਰਾਉਣੇ ਜੀ ਇੱਕ ਦੋ ਦਿਨਾਂ ਤੱਕ। ਇਹ ਆਪਾਂ ਨੂੰ ਕੁਲਦੀਪ ਕੌਰ ਆਂਟੀ ਉਹਨਾਂ ਨੇ ਕਿਹਾ ਸੀ, ਆਪਣੇ ਹੈਗੇ ਆ ਯੂਕੇ ਤੋਂ ਉਹ, ਉਹਨਾਂ ਨੇ ਕਿਹਾ ਵੀ ਸੀਗਾ ਜੀ ਵੀ ਬੇਟਾ ਇਹਦੀ ਨਸਬੰਦੀ ਕਰਾ ਦਿਓ, ਤੇ ਬਈ ਆਪਾਂ ਕਰਵਾਉਣਾ। ਤੇ ਬਾਕੀ ਜੀ ਆਪਾਂ ਸੇਵਾ ਕਰਦੇ ਹਾਂ ਬੇਜ਼ੁਬਾਨਾਂ ਦੀ। ਤੇ ਆਪਾਂ ਆ ਛੋਟੇ ਬੱਚੇ ਆ ਜੀ, ਬੜੀ ਮੁਸ਼ਕਲ ਨਾਲ ਬਚਾਏ ਸੀ ਬਾਈ ਜੀ ਇਹ ਨਹਿਰ 'ਚ, ਨਹਿਰ ਦੇ ਕੰਢੇ ਤੇ ਸੂ ਪਈ ਸੀ, ਇਹਨੇ ਬੱਚੇ ਦੇ ਦਿੱਤੇ ਸੀ। ਤੇ ਉੱਥੇ ਜੀ ਇਹਦੇ ਨਾ ਬੱਚੇ ਰੁੜ ਗਏ ਨਹਿਰ 'ਚ, ਨਹਿਰ 'ਚ ਰੁੜ ਕੇ ਬੱਚੇ ਮਰ ਗਏ ਇਹਦੇ। ਤੇ ਬੜੀ ਮੁਸ਼ਕਲ ਨਾਲ ਦੋ ਬਚਾ ਕੇ ਲਿਆਂਦੇ ਇੱਥੇ। ਤੇ ਆਪਣਾ ਯੋਗਦਾਨ ਪਾਇਆ ਕਰੋ ਜੀ, ਆਪਾਂ ਜਗ੍ਹਾ ਲੈ ਕੇ ਇਹਨਾਂ ਵਾਸਤੇ ਬਈ ਜੀ ਸ਼ੈਲਟਰ ਬਣਾਉਣਾ। ਤੇ ਜਿਹੜੇ ਵੀ ਭੈਣ ਭਰਾ ਸਰਦੇ ਵਰਦੇ ਆ, ਉਹ ਆਪਦਾ ਯੋਗਦਾਨ ਜ਼ਰੂਰ ਤਿਲ ਫੁੱਲ ਦਿਆ ਕਰੋ, ਪਾਇਆ ਕਰੋ, ਤਾਂ ਕਿ ਆਪਾਂ ਬੇਜ਼ੁਬਾਨਾਂ ਵਾਸਤੇ ਜਗ੍ਹਾ ਲੈ ਸਕੀਏ, ਕਿ ਕੋਈ ਵੀ ਬੇਜ਼ੁਬਾਨ ਇਲਾਜ ਤੋਂ ਬਿਨਾਂ ਨਾ ਮਰੇ, ਕੋਈ ਭੁੱਖ ਨਾਲ ਨਾ ਮਰੇ। ਤੇ ਮੇਰੇ ਵੀਰਾਂ ਨੂੰ ਤੇ ਭੈਣਾਂ ਨੂੰ ਮੇਰੀ ਬੇਨਤੀ ਹੈ ਜੀ, ਸੇਵਾ ਕਰਿਆ ਕਰੋ, ਨਾਲ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੋ ਜੀ। ਤੇ ਜਿਹੜਾ ਇਹਨਾਂ ਨੂੰ ਖਵਾਤਾ ਨਾ ਬਾਬਾ ਜੀ, ਉਹ ਤੁਹਾਡਾ ਕਿਤੇ ਨਹੀਂ ਜਾਂਦਾ, ਉਹ ਵਾਹਿਗੁਰੂ ਪ੍ਰਮਾਤਮਾ ਕਈ ਗੁਣਾ ਵੱਧ ਕਰਕੇ ਮੋੜਦਾ ਜੀ ਤੁਹਾਡਾ। ਤਾਂ ਇਹ ਬੱਚੀ ਨੂੰ ਵੀ ਅਸੀਂ ਬੜੀ ਮੁਸ਼ਕਲ ਨਾਲ ਬਚਾਇਆ ਸੀ, ਇਹ ਵੀ ਜਮਾਂ ਗਲ ਕੇ ਐਂ ਬਸ ਮਰਨ ਵਾਲੀ ਸੀ ਇੱਕ ਦੋ ਦਿਨਾਂ ਦਾ, ਐਂ ਲੱਗਦਾ ਸੀ ਵੀ ਇੱਕ ਦੋ ਦਿਨਾਂ 'ਚ ਗਈ ਇਹ। ਬਾਈ ਫੜੀ ਫੋਨ, ਟੀਕੇ ਲਵਾ ਦਈਏ। ਆਹ ਲੈ ਤੂੰ ਫੜ ਲੈ ਬਾਈ। ਤੇ ਐਂ ਲੱਗਦਾ ਸੀ ਬਾਈ, ਤੇ ਹੁਣ ਆਪਾਂ ਇਹਦੇ ਟੀਕੇ ਲਵਾਉਣ ਲੱਗੇ ਨਾ ਪੁੱਤ। ਆਹ ਇਹਦੇ ਨਾ ਮੂੰਹ ਤੇ ਥੋੜਾ ਮੂੰਹ ਵੀ ਖਰਾਬ ਆ ਬਾਈ ਯਾਰ ਇਹਦੇ। ਇੱਕ ਸੱਤ ਐਨ ਇੱਕ ਹੈ ਜੀ, ਤੇ ਇੱਕ ਬਈ ਹਲਕਾ ਆਪਦਾ ਉੱਤੋਂ ਆ ਵੀ, ਕਿਉਂਕਿ ਇਹ ਜ਼ਿਆਦਾ ਕਰਦੀ ਹੈ ਤੇ ਫਿਰ ਦਿੱਕਤ ਹੋ ਜਾਂਦੀ ਕਈ ਵਾਰੀ ਹਨਾ, ਬੱਚੇ ਵੀ ਛੋਟੇ ਆ। ਤੇ ਬਾਈ ਬੱਚਿਆਂ ਦੇ ਟੀਕੇ ਕਦੋਂ ਲੱਗਣਗੇ? ਲਾ ਜਾਂਗੇ ਵੀਰੇ ਇਹਨਾਂ ਦੇ। ਤੇ ਅੱਖਾਂ ਨਹੀਂ ਖੁੱਲੀਆਂ ਹਜੇ। ਕੀ ਹੋ ਗਿਆ? ਨਾ ਨਾ ਡਾਕਟਰ ਆ ਦੇਖੀ ਕਿਤੇ। ਤੇ ਬਾਈ ਆਪਦਾ ਯੋਗਦਾਨ ਜ਼ਰੂਰ ਪਾਇਆ ਕਰੋ ਤਿਲ ਫੁੱਲ, ਆਪਾਂ ਜਗ੍ਹਾ ਲੈ ਸਕੀਏ ਇਹਨਾਂ ਵਾਸਤੇ, ਸ਼ੈਲਟਰ ਬਣਾ ਸਕੀਏ, ਇਹਨਾਂ ਦੀ ਫੀਡ। ਆਪਣੇ ਕੋਲੇ ਬਹੁਤ ਸਾਰੇ ਬੱਚੇ ਇਹੋ ਜਿਹੇ, ਜਿਵੇਂ ਕਿ ਬਹੁਤ ਸਾਰੇ ਭੈਣ ਭਰਾ ਦੇਖ ਲੈਂਦੇ ਹਨਾ, ਤੇ ਆਪਾਂ ਕਿੰਨੇ ਬੱਚਿਆਂ ਦੀ ਹੈਲਪ ਕਰਦੇ ਆ, ਸੇਵਾ ਕਰਦੇ ਆ, ਉਹਨਾਂ ਨੂੰ ਫੀਡ ਪਾਉਣੇ ਆ। ਤੇ ਸਾਰੇ ਹੀ ਭੈਣ ਭਰਾ ਆਪਦੀ ਸਪੋਰਟ ਕਰਿਆ ਕਰੋ, ਆਪਦਾ ਯੋਗਦਾਨ ਪਾਇਆ ਕਰੋ। ਇਹ ਆ ਰਹੇ ਇਹਨਾਂ ਦੇ ਬੱਚੇ, ਅੱਖਾਂ ਨਹੀਂ ਬਈ ਇਹਨਾਂ ਦੀਆਂ ਖੁੱਲੀਆਂ। ਤੇ ਮੈਂ ਸਵੇਰੇ ਜੋ ਰੇਹੜੀ ਲੈ ਕੇ ਆਉਣਾ, ਮੈਂ ਸਭ ਤੋਂ ਪਹਿਲਾਂ ਇਹਨਾਂ ਦੇ ਬੱਚੇ ਦੇਖਦਾ। ਅੱਜ ਇਹਨੇ ਮੈਨੂੰ ਥੋੜਾ ਜਿਹਾ ਡਰਾਤਾ ਸੀਗਾ ਤੇ ਵੀ ਕਿ ਮੈਂ ਕਿਹਾ ਬੱਚੇ ਕਿੱਥੇ ਜੁਗਨੀ ਤੇਰੇ, ਤੇ ਇਹਨੇ ਇੱਧਰ ਮੂੰਹ ਕਰਤਾ ਤਾਂ ਮੈਂ ਹੱਥਾਂ ਨਾਲ ਮਿੱਟੀ ਪੱਟੀ, ਕਿਉਂਕਿ ਇਹ ਨਾ ਮੀਂਹ ਪੈਣ ਦੇ ਕਰਕੇ ਢਿੰਮ ਜੀ ਡਿੱਗ ਪਈ ਸੀ ਮਿੱਟੀ ਦੀ, ਤਾਂ ਮੈਨੂੰ ਐ ਹੋ ਗਿਆ ਵੀ ਬੱਚੇ ਥੱਲੇ ਨਾ ਆ ਗਏ ਹੁਣ। ਪਰ ਬੱਚੇ ਸੇਫ ਆ ਜੀ। ਉਦਣ ਆ ਦੀਪੇ ਨੇ ਨਾ ਇੱਥੇ ਗੱਟਾ ਪਾ ਕੇ ਉੱਤੇ ਇਹਦੇ ਤੇ ਉੱਤੇ ਮਿੱਟੀ ਪਾਤੀ, ਤੇ ਉਹਦੀ ਵਜ੍ਹਾ ਨਾਲ ਚਲੋ ਬੱਚੇ ਸੇਫ ਆ, ਠੀਕ ਠਾਕ ਆ। ਤੇ ਹੁਣ ਸਾਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਗੀ। ਤੇ ਬਸ ਆਪਦੀ ਸਪੋਰਟ ਕਰਿਆ ਕਰੋ ਜੀ, ਯੋਗਦਾਨ ਆਪਦਾ ਜ਼ਰੂਰ ਪਾਇਆ ਕਰੋ। ਤੇ ਬਾਈ ਜੀ ਕੀ ਕਹਿਣਾ ਚਾਹੋਗੇ?
ਕੁਛ ਨਹੀਂ ਬਈ, ਸੇਵਾ ਕਰਦੇ ਰਿਹਾ ਕਰੋ ਸਭ ਦੀ ਬਸ, ਚਾਹੇ ਕੋਈ ਵੀ ਆ, ਚਾਹੇ ਇਨਸਾਨ ਆ, ਚਾਹੇ ਜਾਨਵਰ ਆ, ਕੋਈ ਵੀ ਆ, ਕੋਈ ਵੀ ਆ, ਸਭ ਦੀ ਸੇਵਾ ਕਰੋ।
ਹਾਂ, ਲੋੜਵੰਦ ਕੋਈ ਵੀ ਹੈ ਚਾਹੇ ਹਨਾ। ਹਾਂ, ਤੇ ਆਪਾਂ ਵੀ ਲੋੜਵੰਦ ਬੱਚਿਆਂ ਵਾਸਤੇ ਬਾਈ ਜੀ ਸ਼ੈਲਟਰ ਬਣਾਉਣਾ, ਵੀ ਕੋਈ ਅੰਗਹੀਣ ਆ, ਕੋਈ ਪ੍ਰੋਬਲਮ ਚ ਦੁਖੀ ਆ ਹਨਾ ਕੋਈ, ਉਹਨਾਂ ਵਾਸਤੇ ਸ਼ੈਲਟਰ ਬਣਾ।
ਹੂੰ। ਉਹ ਦੇਖੋ ਉੱਥੇ ਜਿਹੜਾ ਬਣਾਇਆ ਸੀ ਨਾ ਆਪਾਂ, ਉਹ ਦੇਖੋ ਉਹਦੇ ਥੱਲੇ ਐਨ ਪੂਰਾ ਸਹੀ ਪਿਆ।
ਹੂੰ, ਉਹ ਇਹਨਾਂ ਨੇ ਨਾ ਉਹਦੇ, ਮੈਂ ਤਾਂ ਇੱਧਰ ਬੈਠਾ ਸੀਗਾ ਜਿਹਦੇ ਬੱਚੇ ਕੱਢ ਕੇ ਲਿਆਂਦੇ, ਇਹਨਾਂ ਨੇ ਉੱਤੇ ਮਿੱਟੀ ਪਾ ਕੇ ਤੇ ਉਹ ਬਣਾਤਾ, ਮਿੱਟੀ ਪਾਤੀ ਉੱਤੇ, ਕਿਉਂਕਿ ਉੱਥੇ ਮੋਰਾ ਸੀਗਾ।
ਹੂੰ। ਹਾਂ।
ਤੇ ਹੁਣ ਬੱਚੇ ਜਮਾਂ ਸੇਫ ਆ, ਠੀਕ ਠਾਕ ਆ, ਤੰਦਰੁਸਤ ਆ, ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ।
ਹੂੰ।
ਤੇ ਬਾਕੀ ਜੁਗਨੀ ਦੇ ਆਪਾਂ ਟੀਕੇ ਲਵਾਤੇ ਆ। ਤੇ ਆਹ ਮਿੱਟੀ ਪਟਾਈ ਇਹਨੇ ਸਵੇਰੇ ਮੇਰੇ ਤੋਂ ਆਉਣ ਸਾਰ ਹੀ, ਹਜੇ ਮੈਂ ਰੇਹੜੀ ਲਿਆ ਕੇ ਠੱਲੀ, ਤਾਂ ਮੇਰੀ ਆਦਤ ਆ ਵੀ ਮੈਂ ਰੇਹੜੀ ਬਾਅਦ ਚ ਲਾਉਣਾ ਨਾ, ਪਹਿਲਾਂ ਮੈਂ ਇਹਦੇ ਬੱਚੇ ਦੇਖਦਾ।
ਹੂੰ। ਹੂੰ। ਹੂੰ।
ਮੈਂ ਇਹਨੂੰ ਪੁੱਛਿਆ ਬਈ ਇਹ ਉੱਥੇ ਬੈਠੀ ਸੀਗੀ, ਮੈਂ ਕਿਹਾ ਜੁਗਨੀ ਬੱਚੇ ਕਿੱਥੇ ਆ?
ਅੱਛਾ। ਹੂੰ।
ਇਹ ਜਦੋਂ ਇੱਧਰ ਭਰਾ ਆਇਆ ਮੂੰਹ ਜਲ ਸੁੰਘਣ ਲੱਗ ਗਈ ਨਾ ਮਿੱਟੀ, ਮੇਰੀਆਂ ਤਾਂ ਲੱਤਾਂ ਬਾਹਾਂ ਹੀ ਕੰਮ ਛੱਡ ਗਈਆਂ। ਮੈਂ ਕਿਹਾ ਕੰਮ ਗਲਤ ਹੋ ਗਿਆ। ਮੈਂ ਦਵਾ ਦਵਾ ਹੂੰ
ਨਹੀਂ ਵੈਸੇ ਨਾ ਇਹ ਇਹਨਾਂ ਉਹ ਨਹੀਂ ਕਰਦੀ ਹੁੰਦੀ, ਇਹ ਦਵਾ ਦਾ ਮੱਲਾ ਤੇਰਾ ਜੇ ਡਿੱਗਿਆ ਵੀ ਹੁੰਦਾ ਨਾ, ਇਹਨੇ ਪੱਟ ਲੈਣਾ ਸੀ, ਬੱਚੇ ਕੱਢ ਲੈਂਦੀ ਆ ਜਿੰਨੀ ਮਰਜ਼ੀ ਮਿੱਟੀ ਹੈ।
ਹੂੰ ਆ ਵਿਆ ਮਿੱਟੀ ਡਿੱਗੀ ਨਾ ਉੱਤੋਂ, ਤੇ ਮੈਂ ਦਵਾ ਦਵਾ ਹੱਥਾਂ ਨਾਲ ਸਾਰੀ ਪੱਟਤੀ ਮਿੱਟੀ। ਫਿਰ ਮੈਂ ਉਧਰ ਝਾਕਿਆ ਤੇ ਉਧਰ ਮੈਨੂੰ ਦਿਖ ਗਏ ਬੱਚੇ, ਮੈਂ ਕਿਹਾ ਚਲੋ ਠੀਕ ਹੈ।
ਇਹਨੇ ਅੱਖਾਂ ਖੋਲ ਲਈਆਂ ਓਏ, ਇਹਦੀਆਂ ਖੁੱਲ ਗਈਆਂ।
ਹਾਂ, ਅੱਖਾਂ ਖੋਲ ਲੈ, ਬਾ ਖੁੱਲ ਜਾਣਗੀਆਂ ਅੱਖਾਂ ਬੱਚਿਆਂ ਦੀਆਂ। ਤੇ ਬਈ ਸਪੋਰਟ ਕਰਦੇ ਰਿਹਾ ਕਰੋ, ਕੋਈ ਵੀ ਬੇਜ਼ਬਾਨਾਂ ਦੀ ਹੈਲਪ ਕਰਦਾ, ਮਦਦ ਕਰਦਾ, ਉਹਦੇ ਨਾਲ ਖੜਿਆ ਕਰੋ, ਸਪੋਰਟ ਕਰਿਆ ਕਰੋ, ਉਹਦੀ ਹੈਲਪ ਕਰਿਆ ਕਰੋ। ਠੀਕ ਹੈ ਜੀ।